ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਦੀ ਵਿਜ਼ਿਟ ਪਿੰਡ ਭਾਈ ਕੇ ਲੱਧੂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਸਾਰੀ ਡਿਟੇਲ ਲੈ ਕੇ ਆਪਣੇ ਵੀਰ ਤੋਂ ਦਿੰਨੇ ਆ। ਦਾ ਇੱਕ ਬੇਨਤੀ ਕਰਦੇ ਤੁਹਾਨੂੰ ਕਿ ਆਪਣੀ ਨਿਰਖ ਪਰਖ ਕਰਕੇ ਤਸੱਲੀ ਲੈ ਕੇ ਜਾਣਾ ਤੁਹਾਡਾ ਫਰਜ਼ ਹੈ ਜੀ। ਪੈਸੇ ਲਾਉਣੇ ਹੁੰਦੇ ਆ, ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਤੇ ਆਓ ਲਈਏ ਡਿਟੇਲ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਭਰਾ?
ਵਧੀਆ ਵਧੀਆ, ਚੜ੍ਹਦੀ ਕਲਾ।
ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਠੀਕ ਹੈ। ਵਪਾਰ ਲੈਂਦਾ ਕਾਰੋਬਾਰ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਨਾਮ ਜੀ?
ਨਾਮ ਗੋਪੀ।
ਗੁਰਪ੍ਰੀਤ ਸਿੰਘ।
ਹਾਂਜੀ, ਗੁਰਪ੍ਰੀਤ ਸਿੰਘ ਗੋਪੀ।
ਪਿੰਡ ਭਾਈ ਕੇ ਲੱਧੂ ਤੇ ਜ਼ਿਲ੍ਹਾ?
ਤੇ ਭਾਈ ਲੱਧੂ, ਹਾਂਜੀ। ਤਰਨਤਾਰਨ।
ਤਹਿਸੀਲ?
ਹਾਂਜੀ, ਪੱਟੀ।
ਠੀਕ ਹੈ। Mobile number?
9814164924।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੀਰ ਜੀ ਆ ਜਿਹੜੀ ਸਾਹਮਣੇ ਝੋਟੀ ਦੇਖ ਰਹੇ ਆ, ਤੇ ਝੋਟੀ ਚੰਗੀ ਆ, ਕਿੰਨਾ ਦੁੱਧ ਰੈਡੀ ਹੋਊਗਾ ਤੇ ਕਿੰਨਵਾਂ ਸੂਆ ਆ ਗਿਆ ਹੈ?
ਹਾਂਜੀ, ਇਹ ਜੀ ਦੂਜਾ ਸੂਆ ਹੈ।
ਅੱਛਾ।
ਪਿਓਰ ਤੇ ਆਪਣਾ ਮਗਰੇ ਤੇ ਕੱਟੀ ਆ 2.5 ਮਹੀਨਿਆਂ ਦੀ।
ਅੱਛਾ, ਢਾਈਆਂ ਮਹੀਨਿਆਂ ਦੀ?
ਹਾਂਜੀ ਹਾਂਜੀ, ਕੱਟੀ 2.5 ਮਹੀਨਿਆਂ ਦੀ ਕੱਟੀ ਨਾਲ ਆ।
ਢਾਈਆਂ, ਅੱਛਾ ਅੱਛਾ।
ਹਾਂਜੀ
ਲਓ ਜੀ, ਲਓ ਜੀ, ਕਿਆ ਬਾਤਾਂ। ਲਿਓ ਮੋੜ ਲਿਓ। ਵੇਖੋ ਸੱਜਣੋ, ਥਣ ਥੁਣ ਬੜਾ ਪ੍ਰੋਪਰ ਸੋਹਣਾ ਲੱਗਾ।
ਹਾਂਜੀ।
ਲਓ ਜੀ। ਤੇ
ਸੀਲ ਸਲਾਗ ਠੰਡੀ ਠੰਡੀ।
ਇਹ ਦੂਜਾ ਸੂਆ ਕਿੰਨਵਾਂ ਵੀਰ ਜੀ ਆ ਗਈ?
ਦੂਜਾ ਪਿਓਰ ਹੈ।
ਦੂਜਾ ਪਿਓਰ ਆ ਗਈ ਹਨਾ, ਮੋਹਰਾ ਨਸਲ ਚ।
ਹਾਂਜੀ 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 ਹਾਂਜੀ, ਮੋਹਰਾ ਨਸਲ ਚ।
ਕੱਦ ਕਾਠ ਵੱਡਾ, ਵੱਡੇ ਢਾਂਚੇ ਦੀ ਆ।
ਹਾਂਜੀ, ਕੱਦ ਕਾਠ ਵੱਡੇ ਢਾਂਚੇ ਦੀ।
ਰੈਡੀ ਦੁੱਧ ਕਿੰਨਾ ਹੋਊਗਾ?
8.5 ਤੋਂ ਬਾਹਰ ਹੀ, 8.5 ਤੋਂ ਮਰਦਾ ਨਹੀਂ ਕੋਈ ਵੀਰ ਭਰਾ ਆਵੇ ਦੋ ਟਾਈਮ ਚ ਹੋਵੇ।
ਅੱਛਾ, 8.5, 9 ਕਿੱਲੋ 8.5 ਦੁੱਧ ਹੈਗਾ ਹਨਾ।
ਹਾਂਜੀ ਹਾਂਜੀ, ਇਹ ਉਹ ਨਹੀਂ ਮਰਦਾ, ਨਹੀਂ ਮਰਦਾ।
ਚੋਣ ਚੰਗੀ, ਠੀਕ ਹੈ।
ਵਧੀਆ ਵਧੀਆ ਵਧੀਆ, ਕੱਟੀ ਤੇ ਮਿਲਦੀ।
ਮਗਰ ਕੱਟੀ ਆ ਗਈ।
ਹਾਂਜੀ, ਕੱਟੀ ਆ ਹੈਗੀ।
ਲਓ ਬਈ ਸੱਜਣੋ, ਮਗਰ ਆ ਗਈ ਆ ਕੱਟੀ, ਠੀਕ ਆ। ਲਓ ਜੀ, ਭਲੀ ਆ ਕੱਟੀ ਵੀ ਸੋਹਣੀ ਹਨਾ, ਕੱਟੀ ਮਾਲੀ ਦੇ ਆ।
ਕੱਟੀ ਪੂਰੀ ਪਲੀ ਪੁਲੀ ਆ। ਹਾਂਜੀ ਹਾਂਜੀ
ਤੇ 9 ਕਿੱਲੋ 8.5 ਦੁੱਧ ਪੱਕਾ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਤੇ ਮੁੱਲ
ਮੁੱਲ ਤੇ 60 ਕਰ ਲਈਏ,
ਤੁਹਾਡੀ ਖੁਸ਼ੀ ਆ
58 ਦੀ ਦੇ ਦਾਂਗੇ।
58 ਦੀ,
ਹਾਂਜੀ, ਦੋ ਹੀ ਹੋਰ ਛੱਡ ਦਈਏ, 56 ਦੀ ਦੇ ਦਈਏ, ਕਰ ਦਈਏ 55 ਦੀ ਦੇ ਦਈਏ।
ਕਿੰਨਾ ਰਹਿ ਗਿਆ ਜੀ? ਪੂਰੇ 55 ਦੀ ਕਰ ਦਈਏ। ਚਲੋ ਲਓ ਭਾਈ ਸੱਜਣੋ, ਠੀਕ ਆ, 55,000 ਦੀ ਮਿਲ ਜੂਗੀ।
ਹਾਂ, ਨਾ ਹੀ ਹੁਣ ਛੋੜ ਵਾਲਾ ਹੀ ਕੰਮ ਹੈ। ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰ ਫਿਰ ਮਗਰਲੀ ਸਾਈਡ ਤੋਂ ਹਵਾਨਾ ਬਹੂਨਾ ਦਿਖਾ ਦਿੰਨੇ ਆ।
ਹਾਂਜੀ ਹਾਂਜੀ
ਤੇ ਲਓ ਜੀ, ਕਿਆ ਬਾਤਾਂ। ਬਾਕੀ ਸਮਾਂ ਰਹਿੰਦਾ ਜੀ, ਠੀਕ ਆ।
ਹਾਂਜੀ। ਬਾਕੀ
ਸਮਾਂ ਕਿੰਨਾ ਹੈਗਾ ਵੀਰ ਜੀ ਦਿਖਾਇਓ,
ਸਮਾਂ ਟਾਈਮ, ਹਾਂਜੀ ਟਾਈਮ ਅਜੇ ਦਾ ਕੋਈ ਨਹੀਂ ਹੈਗਾ।
ਆ ਟਾਈਮ ਦਿਖਾਇਓ ਜੀ। ਹਾਂ, ਟਾਈਮ ਦਾ ਅੰਦਾਜ਼ੇ ਦਾ ਪਤਾ ਲੱਗ ਜੂ ਨਾ।
ਉਹ
ਇੱਕ ਵੱਜ ਚੱਲਿਆ, 1 ਮਿੰਟ ਰਹਿ ਗਿਆ।
ਮਿੰਟ ਵਿਖਾਇਓ ਨਾ ਟਾਈਮ।
ਹਾਂਜੀ ਵਿਖਾਇਓ ਮਾੜਾ ਜਿਹਾ।
1 ਮਿੰਟ ਰਹਿ ਗਿਆ 1 ਵਜੇ ਨੂੰ।
1 ਵੱਜ ਗਿਆ
ਸੱਜਣੋ, 1 ਵਜਣ ਚ 1 ਮਿੰਟ ਜਿਹੜਾ ਬਾਕੀ ਰਹਿ ਗਿਆ, 1 ਵੱਜ ਗਿਆ। ਠੀਕ ਆ, 1 ਵਜੇ ਦਾ ਸਮਾਂ ਹੋ ਗਿਆ ਦੁਪਹਿਰ ਦਾ, ਤੇ ਬਾਕੀ ਹਿਸਾਬ ਲਾ ਲਿਓ ਕਿੰਨਾ ਅਡਰ ਕੁਆਲਿਟੀ ਜਿਹੜਾ ਹੋਰ ਤਿਆਰ ਕਰੂਗੀ।
5:30 ਵਜੇ ਪੂਰੀ ਬਣੂਗੀ।
ਠੀਕ ਹੈ ਜੀ, ਤੇ ਬਣਦੀ ਥਾਂਦੀ ਚੰਗੀ ਆਂਦੇ, ਦੁੱਧ ਵੀ ਚੰਗਾ ਪਾਉਂਦੀ ਆ ਕਿ 9 ਕਿੱਲੋ ਹੈਗਾ, ਤੇ ਰੇਟ 55,000 ਤੋਕੜਾਂ ਵਾਲਾ ਮੁੱਲ ਆ।
ਹਾਂਜੀ ਹਾਂਜੀ।
ਗਾੜੀ ਆ ਗਈ ਦੂਜੇ ਨੰਬਰ ਤੇ, ਨੀਲੀ ਰਾਵੀ ਚ ਨਾਲ ਪੱਖ ਰੱਖਦੀ ਹਨਾ।
ਹਾਂਜੀ ਹਾਂਜੀ।
ਬਿੱਲੀ ਬੋਲੀ ਅੱਖ ਤੇ ਜਿਹੜਾ ਮੱਥੇ 'ਚ ਸੱਜਣੋ ਬਾਲ। ਸੂਆ ਕਿੰਨਵਾਂ ਆ ਗਿਆ ਵੀਰ?
ਇਹ ਤੀਜੇ ਸੂਣਾ ਜੀ ਇਹਨੇ।
ਅੱਛਾ।
ਤੇ ਬਾਕੀ ਸਿੰਗ ਖੁੱਲਾ ਕਰਕੇ ਕੋਈ ਚਲੋ ਆਪਦੀ ਜੱਜਮੈਂਟ ਲਾ।
ਕਿੰਨਾ ਕੁ ਦੁੱਧ ਵਿੱਚ ਹੋਇਆ?
ਇਹਦੇ ਥੱਲਿਓਂ ਨਾ ਇਹ ਆਪਾਂ ਤੋਕੜ ਗੱਭਣ ਲਿਆਏ ਵੀਰ ਜੀ।
ਅੱਛਾ।
ਤੇ ਇਹਦੀ ਹੁਣ ਕੱਟੀ ਲਾ ਕੇ।
ਉਹ ਕੱਟੀ ਜਾਂਦੀ ਸਾਹਮਣੇ ਆ ਨਾ?
ਪਿਛਲੇ ਸੂਏ ਦੀ।
ਪਿਛਲੇ ਸੂਏ ਦੀ ਸੱਜਣੋ, ਉਹ ਕੱਟੀ ਪਿਛਲੇ ਸੂਏ ਦੀ।
ਹਾਂਜੀ ਹਾਂਜੀ।
ਘਰੇਲੂ ਮੱਝ ਘਰ ਚ ਹੀ ਆ ਹਨਾ?
ਹਾਂਜੀ ਹਾਂਜੀ।
ਘਰ ਦੀ ਆ।
ਤੇ ਇਹ ਮੱਝ, ਹਾਂਜੀ, ਘਰ ਦੀ, ਤੇ ਇਹਦਾ ਇਹ ਆ ਵੀ 13-14 ਕਿੱਲੋ ਦੁੱਧ ਰਮਾਨ ਨਾਲ ਜਿਹੜਾ ਦਿੱਤੀ ਗਈ ਨਾਰਮਲ ਸੇਵਾ।
ਤੇ ਸਮਾਂ ਕਿੰਨਾ ਵੀਰੇ ਰਹਿ ਗਿਆ?
ਰਹਿ ਗਿਆ ਤੇ 12-13 ਦਿਨ ਬਾਕੀ ਹੈ ਜੀ।
ਖੁੱਲ ਗਏ।
ਹਾਂਜੀ।
ਲਓ ਜੀ, 12 ਤੇ 13 ਦਿਨ ਕਹਿੰਦੇ ਬਾਕੀ ਸੂਣ ਵਿੱਚ ਰਹਿ ਗਏ। ਤੇ ਵੱਡੇ ਇਹ ਵੀ ਸੋਹਣੇ ਪਿੱਠ ਪੁੜੇ ਦੀ ਆ, ਠੀਕ ਆ, ਕੱਦ ਵਜਨ ਦੀ ਸੋਹਣੀ ਆ ਮੈਂਹ। ਲਓ ਜੀ, ਕਿਆ ਬਾਤਾਂ।
ਠੰਡੀ ਬੜੀ ਆ ਜੀ।
ਉਹਨੂੰ ਤੋਰ, ਉਹ ਲੰਮੀ ਪਰਾਂ ਨੂੰ। ਲਓ ਜੀ।
ਸੀਲ ਸਲੱਗ ਬੜੀ ਆ।
ਹਾਂ, ਲਓ ਜੀ, ਬਾਕੀ ਅਡਰ ਕੁਆਲਿਟੀ ਬਣਨ ਵਾਲੀ ਜੇ, ਇਹ ਨਾ ਹਿਸਾਬ ਲਾਇਓ ਕਿ ਅਜੇ ਹਿਸਾਬ ਲਾਓ ਕਿ ਦਿਨ ਪਏ ਆ 15, 12, 13, 15 ਦਿਨ ਬਾਕੀ ਸੂਣ ਵਿੱਚ, ਹਨਾ। ਅਡਰ ਕੁਆਲਿਟੀ ਹੋਰ ਤਿਆਰ ਕਰੂਗੀ। ਪਿੱਠ ਪੁੜੇ ਦੀ ਬੜੀ ਚੌੜੀ ਲਾਇਓ।
ਬਾਕੀ ਸੀਲ ਸਲੱਗ ਬੜੀ, ਜਿਹੜੇ ਪੈਰੀਂ ਖਲੋ ਗਈ, ਬਹਿ ਗਈ, ਉੱਥੇ ਰਹਿਣਾ ਇਹਨੇ।
ਪੂਰੀ ਸੋਹਣੀ ਆ, ਬਿੱਲੀ ਮਣਕੀ ਅੱਖ ਆ ਜੀ।
ਹਾਂਜੀ ਹਾਂਜੀ।
ਲਓ ਜੀ, ਕਿਆ ਬਾਤਾਂ। ਲਓ ਜੀ, ਕਰੋ ਦਰਸ਼ਨ। ਠੀਕ ਆ ਜੀ, ਰੇਟ ਬੜੇ ਜਾਇਜ਼ ਕੀਤੇ ਵੀਰ ਨੇ ਪਹਿਲੀ ਵੀਡੀਓ ਦੇ ਵਿੱਚ ਹੀ। ਠੀਕ ਆ ਜੀ। ਲਓ ਜੀ ਵੀਰ ਜੀ, ਫਿਰ ਇਹਦਾ ਮੁੱਲ ਕੀ ਰਹਿ ਗਿਆ?
ਇਹਦਾ 90 ਕਰ ਲਈਏ ਜੀ।
ਅੱਛਾ ਜੀ।
ਦੋ ਛੱਡ ਦਈਏ ਵਿੱਚ।
ਤੁਹਾਂ ਕਰਨਾ ਹੈ।
88 ਦੀ ਦੇ ਦਈਏ।
ਹੋਰ ਕਰੋ, ਖੁੱਲਾ ਕਰੋ।
1000 ਹੋਰ ਛੱਡ ਦਈਏ।
ਨਹੀਂ, ਹੋਰ।
87 ਦੀ ਦੇ।
ਹੋਰ ਕਰ ਦੋ।
ਹੋਰ ਕੋਈ ਆ ਗਿਆ ਭੈਣ।
ਨਹੀਂ ਨਹੀਂ, ਸਿੱਧਾ ਹੁਣ ਹੀ ਕਰ ਦੋ ਤੇ ਕਰ ਦੋ।
1000 ਹੋਰ ਕਰ ਦੋ ਚੱਲ।
ਕਿੰਨੇ ਦੀ ਹੋ ਗਈ?
ਇਹ ਆਪਣਾ 86 ਦੀ। ਇਹ ਭਾਅ ਲੱਭਣਾ ਨਹੀਂ ਪਰ।
ਨਹੀਂ, ਹੋਰ ਕਰ ਦਈਏ ਥੋੜਾ ਜਿਹਾ।
ਧੱਕਾ ਆ ਜਾਣਾ।
ਨਹੀਂ ਹੁੰਦਾ, ਜਾਣ ਜਾਣ ਦਈਏ।
ਕਰ ਦਈਏ ਹੋਰ। 85 ਦੀ ਦੇ ਦਾਂਗੇ।
85 ਦੀ?
ਹਾਂਜੀ ਹਾਂਜੀ, ਹੁਣ ਤੇ ਛੋੜ ਵਾਲਾ ਕੰਮ ਹੀ ਰਹਿ ਗਿਆ।
ਠੀਕ ਆ।
ਹਾਂਜੀ ਹਾਂਜੀ।
ਲਓ ਭਾਈ ਸੱਜਣੋ, ਇਹ 85,000 ਦੀ ਮੈਂਹ ਕਹਿੰਦੇ ਦੇ ਦਾਂਗੇ। ਮੈਂਹ ਚੰਗੀ ਆ, ਬਾਕੀ ਬੰਨ ਵੱਲੋਂ ਪੂਰਾ ਆਪਦਾ ਬਣ ਠਣ ਕੇ ਸੂਗੀ। ਅਡਰ ਕੁਆਲਿਟੀ ਵੇਖ ਲਓ, ਪੂਰੀ ਬੈਕ ਨੂੰ ਆਉਂਦੀ ਜੀ, ਠੀਕ ਆ। ਇਹ ਨਹੀਂ ਕਿ ਗਾੜੀ ਨਾ ਰਹੂਗਾ ਚੱਡਾ, ਲੱਤਾਂ 'ਚ ਨਾ ਰਹੂ, ਪਿੱਛੇ ਬਣ ਕੇ ਸਾਰੀ ਸੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਠੀਕ ਹੈ ਜੀ, ਸਿੰਗ ਖੁੱਲਾ। 85 ਤੇ 55 ਵਾਲਾ ਮੁੱਲ, ਪਿੰਡ ਭਾਈ ਕੇ ਲੱਧੂ ਪਹੁੰਚ ਕੇ ਲੁੱਟ ਲਓ ਮੇਲਾ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।